ਮਾਣਿਆ, ਜਿਹੜਾ ਮਾਣਿਆ ਆਨੰਦ ਕੋਲ ਗੁਰਾਂ ਦੇ, ਕੀ ਦਸੀਏ, ਦੱਸਿਆ ਨਾ ਜਾਵੇ ਬੋਲ ਕੇ। ਜਿਹੜਾ ਮਾਣਿਆ ਆਨੰਦ ਕੋਲ ਗੁਰਾਂ ਦੇ, ਦੱਸਿਆ ਨਾ ਜਾਵੇ ਬੋਲ ਕੇ।
ਜਿਹੜਾ ਮਾਣਿਆ ਆਨੰਦ ਕੋਲ ਗੁਰਾਂ ਦੇ, ਦੱਸਿਆ ਨਾ ਜਾਵੇ ਬੋਲ ਕੇ। ਜਿਹੜਾ ਮਾਣਿਆ ਆਨੰਦ ਕੋਲ ਗੁਰਾਂ ਦੇ, ਦੱਸਿਆ ਨਾ ਜਾਵੇ ਬੋਲ ਕੇ।
ਜਿਹੜਾ ਮਾਣਿਆ ਆਨੰਦ ਕੋਲ ਗੁਰਾਂ ਦੇ, ਦੱਸਿਆ ਨਾ ਜਾਵੇ
ਬੋਲ ਕੇ। ਜਿਹੜਾ ਮਾਣਿਆ ਆਨੰਦ ਕੋਲ ਗੁਰਾਂ ਦੇ,
ਓਏ ਦੱਸਿਆ ਨਾ ਜਾਵੇ ਜਿਹੜਾ ਮਾਣਿਆ, ਜਿਹੜਾ ਮਾਣਿਆ, ਓਏ ਜਿਹੜਾ, ਓਏ ਮਾਣਿਆ ਆਨੰਦ ਕੋਲ ਗੁਰਾਂ ਦੇ, ਆਨੰਦ ਕੋਲ ਗੁਰਾਂ ਦੇ, ਆਨੰਦ ਕੋਲ ਗੁਰਾਂ ਦੇ, ਦੱਸਿਆ ਨਾ ਜਾਵੇ ਬੋਲ ਕੇ।
ਬੋਲ ਕੇ।
ਜਿਹੜਾ ਮਾਣਿਆ ਆਨੰਦ ਕੋਲ ਗੁਰਾਂ ਦੇ, ਦੱਸਿਆ ਨਾ ਜਾਵੇ ਬੋਲ।